ਖਬਰ ਮੋਹਾਲੀ ਦੇ ਸੋਹਾਣਾ ਸਾਹਿਬ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਦੁਕਾਨਦਾਰ ਨੂੰ ਕੁੱਟਣ ਦਾ ਮਾਮਲਾ ਸਾਹਮਣੇ ਆਇਆ। ਦੁਕਾਨਦਾਰ ਦੇ ਵੱਲੋਂ ਦੱਸਿਆ ਗਿਆ ਕਿ ਮੈਂ ਆਪਣੀ ਇੱਕ ਮੋਬਾਈਲਾਂ ਦੀ ਦੁਕਾਨ ਚਲਾਉਣਾ ਤੇ ਮਨੀ ਟ੍ਰਾਂਸਫਰ ਦਾ ਵੀ ਉਸ ਦਾ ਕੰਮ ਹੈ। ਦੁਕਾਨ ਦੇ ਵਿੱਚ ਚਾਰ ਨੌਜਵਾਨ ਆਉਂਦੇ ਨੇ ਨਿਹੰਗ ਬਾਣੇ ਦੇ ਵਿੱਚ ਆ ਕੇ ਰਿਚਾਰਜ ਪੁੱਛਦੇ ਨੇ ਕਿੰਨੇ ਵਾਲਾ, ਤਾਂ ਉਹ 300 ਵਾਲਾ ਰਿਚਾਰਜ ਹੁੰਦਾ, ਕਹਿੰਦਾ 240 ਰੁਪਏ ਦਾ ਲਗਾ ਲਓ ਰਿਚਾਰਜ। ਕੋਈ ਸਬਜ਼ੀ ਨਹੀਂ ਹੈ, ਕੋਈ ਚੀਜ਼ ਨਹੀਂ ਹੈ ਜੋ ਇੰਨਾ 60 ਰੁਪਏ ਦਾ ਉਸ ਨੂੰ ਘਾਟੇ ਦੇ ਵਿੱਚ ਰਿਚਾਰਜ ਕਰ ਦੇਵੇਗਾ। ਪਰ ਫਿਰ ਵੀ ਨਿਹੰਗ ਸਿੰਘ ਇਹ ਗੱਲ ਕਹਿੰਦੇ ਹੋਏ ਨਜ਼ਰ ਆਏ, ਨਿਹੰਗ ਬਾਣੇ ਦੇ ਵਿੱਚ ਸੀ, ਨਿਹੰਗ ਸਿੰਘ ਅਸੀਂ ਨਹੀਂ ਕਹਿ ਸਕਦੇ, ਨਿਹੰਗ ਬਾਣੇ ਦੇ ਵਿੱਚ ਸੀ। ਤਾਂ ਉਹ ਆਉਂਦੇ ਨੇ, ਉਹ ਕਹਿੰਦੇ ਜੇ ਨਹੀਂ 240 ਦਾ ਲਗਾਉਣਾ ਤਾਂ ਕੋਈ ਨਹੀਂ, ਤੇਰੀ ਮਰਜ਼ੀ ਹੈ, ਤੈਨੂੰ ਬਾਅਦ ਦੇ ਵਿੱਚ ਦੇਖਾਂਗੇ। ਇਹ ਨੌਜਵਾਨ ਦੱਸ ਰਿਹਾ ਜੋ ਪੀੜਤ ਨੌਜਵਾਨ ਆ। ਬਾਅਦ ਦੇ ਵਿੱਚ ਚਾਰ ਨੌਜਵਾਨ ਆਉਂਦੇ ਨੇ, ਉਸ ਨੌਜਵਾਨ ਨੂੰ ਮੋਬਾਈਲਾਂ ਦੀ ਦੁਕਾਨ ਜਿਸ ਜੋ ਚਲਾ ਰਿਹਾ ਉਸ ਨੂੰ ਤੇ ਉਸਦੇ ਭਰਾ ਨੂੰ ਕੁੱਟਣਾ ਸ਼ੁਰੂ ਕਰ ਦਿੰਦੇ ਨੇ। ਚਾਰਾਂ ਵਿੱਚੋਂ ਇੱਕ ਨੂੰ ਫੜ ਲਿਆ ਜਾਂਦਾ, ਤਿੰਨ ਫਰਾਰ ਹੋ ਜਾਂਦੇ ਨੇ। ਇੱਕ ਨੂੰ ਫੜਿਆ ਤਾਂ ਜਦੋਂ ਉਸ ਦੇ ਕੱਪੜੇ ਲੁਹਾਏ, ਉਸ ਦੇ ਕਛਹਿਰਾ ਵੀ ਨਹੀਂ ਪਾਇਆ ਹੋਇਆ ਸੀ, ਜਿਹੜੀ ਕਿਰਪਾਨ ਸੀ, ਕਕਾਰ ਹੁੰਦੇ ਨੇ ਜਿਹੜੇ ਗੁਰੂ ਸਾਹਿਬ ਦੇ ਵੱਲੋਂ ਬਖਸ਼ੀ ਗਈਆਂ ਨੇ ਦਾਤਾਂ, ਉਹ ਕਿਰਪਾਨ ਵੀ ਨਕਲੀ ਦੱਸੀ ਜਾ ਰਹੀ ਹੈ ਵੀ ਪਾਇਆ ਹੋਇਆ ਸੀ। ਤਾਂ ਨਿਹੰਗ ਬਾਣੇ ਦੇ ਵਿੱਚ ਸੀ ਉਹ। ਤਾਂ ਇਹ ਵੀ ਗੱਲ ਕਹਿ ਰਹੇ ਸੀ ਕਿ ਅਸੀਂ ਕੌਮੀ ਇਨਸਾਫ ਮੋਰਚੇ ਦੇ ਵਿੱਚੋਂ ਆਏ ਹਾਂ। ਤਾਂ ਇਸ ਤੋਂ ਸਾਫ਼ ਜ਼ਾਹਰ ਹੁੰਦਾ ਕਿ ਕੌਮੀ ਇਨਸਾਫ ਮੋਰਚੇ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਸੋਹਾਣਾ ਥਾਣੇ ਦੇ ਵਿੱਚ ਉਸ ਨੌਜਵਾਨ ਨੂੰ ਫੜ ਲਿਆ ਗਿਆ, ਉਸ ਦੇ ਉੱਤੇ ਮਾਮਲਾ ਦਰਜ ਕੀਤਾ ਜਾ ਰਿਹਾ। ਦੂਜੇ ਪਾਸੇ ਪੀੜਤ ਨੌਜਵਾਨ ਕੀ ਕਹਿ ਰਿਹਾ, ਉਸ ਦੀ ਵੀ ਤੁਹਾਨੂੰ ਜ਼ੁਬਾਨੀ ਸੁਣਾ ਦਿੰਦੇ ਹਾਂ।
ਸਰ, ਮੇਰਾ ਨਾਮ ਹੈ ਜੀ ਗੋਲਡੀ ਸੋਹਾਣਾ, ਗੋਲਡੀ ਸੋਹਾਣਾ ਕਹਿੰਦੇ ਮੈਨੂੰ ਪਿੰਡ 'ਚ ਸਾਰੇ।
ਕਾਹਦੀ ਦੁਕਾਨ ਆ ਤੁਹਾਡੀ?
ਮੇਰੀ ਮੋਬਾਈਲਾਂ ਦੀ ਦੁਕਾਨ ਹੈ ਜੀ, 9 ਸਾਲ ਹੋ ਗਏ ਨੂੰ ਮੋਬਾਈਲਾਂ ਦੀ ਦੁਕਾਨ 'ਚ, ਤੇ ਮੇਰੇ ਡੈਡੀ ਪੰਚ ਨੇ ਪਿੰਡ ਦੇ ਸੋਹਾਣੇ ਦੇ, ਮੈਂ ਪਰਮਿੰਦਰ ਸਿੰਘ ਜੀ, ਸਾਰੇ ਆਪਣੇ ਇਕੱਠੇ ਨੇ।
ਕੀ ਹੋਇਆ ਕੀ ਸੀ?
ਬਾਈ ਜੀ, ਇਹਨਾਂ 2 ਦਿਨ ਪਹਿਲਾਂ ਮੇਰੇ ਕੋਲ ਰੀਚਾਰਜ ਕਰਾਉਣਾ ਸੀ ਨੰਗ ਦੋ ਜਣੇ, ਉਹਨਾਂ ਕੋਲ ਪੈਸੇ ਕੱਲ੍ਹ ਸੀ 240 ਆ, 240 ਸਮਾਂ ਵੀ 300 ਦਾ ਰੀਚਾਰਜ ਹੁੰਦਾ ਤੇ 240 ਕਿੱਦਾਂ ਕਰ। ਚਲ ਮੈਨੂੰ ਕਹਾ ਵੀ ਤੂੰ ਕੱਟ ਲੈ, ਤੈਨੂੰ ਦੇਖਾਂਗੇ ਅਸੀਂ ਵੀ। ਮਾਂ ਚੱਲ ਕੋਈ ਨੀ, ਦੇਖ ਲਿਓ ਬਾਈ। ਤੇ ਕੱਲ ਮੈਂ ਬੈਠਿਆ ਤੇ ਮੈਨੂੰ ਪਿੱਛੋਂ ਪੱਗ ਖਿੱਚ ਕੇ ਚਾਰ ਜਣੇ ਮੈਨੂੰ ਚਿਮੜ ਗਏ, ਦੋ ਜਣੇ ਮੇਰੇ ਬ੍ਰਦਰ ਨੂੰ ਚਿਮੜ ਗਏ ਜੀ। ਤੇ ਉਹਨਾਂ ਨੇ ਬਾਈ ਮੈਨੂੰ ਤਾਂ ਕੁੱਟ-ਕੁੱਟ ਮੇਰੇ ਬਹੁਤ ਕੁੱਟਿਆ, ਮੈਨੂੰ ਜ਼ਿਆਦਾ ਸੱਟਾਂ ਲੱਗੀਆਂ ਗੁੱਝੀਆਂ ਆ ਮਹਾਂ ਦੋ ਬ੍ਰਦਰ ਨੂੰ ਆ ਦਿਨ ਦਿਹਾੜੇ ਬਾਈ ਗੁੰਡਾ ਕਰਦੀ। ਤੇ ਮੈਨੂੰ ਕਹਿੰਦੇ ਅਸੀਂ ਮੋਰਚੇ ਤੋਂ ਆਏ ਆ, ਮੋਰਚੇ ਤੋਂ। ਤੇ ਬਾਈ ਇਹਦੇ ਪਿੰਡ ਇਕੱਠਾ ਹੋ ਗਿਆ ਸਾਰਾ ਸੋਹਾਣਾ ਵੀ ਗੋਲਡੀ ਦੇ ਸੱਟਾਂ ਵੱਜੀਆਂ। ਇੱਕ ਬੰਦਾ ਪਿੰਡ ਵਾਲਿਆਂ ਨੇ ਫੜ ਲਿਆ ਜੀ, ਤੇ ਉਹਦੇ ਕੋਈ ਕਸ਼ਹਿਰਾ ਨਹੀਂ, ਕੁਝ ਨਹੀਂ ਪਾਇਆ ਹੋਇਆ। ਤੇ ਹੁਣ SHO ਸਾਹਿਬ ਕੋਲ ਆਏ, ਉਹਨੇ ਮਤਲਬ ਕਿ ਸਾਰੇ ਦਸਤਾਰ ਕੱਢ ਲਈ, ਕਿਰਪਾਨ ਪਾਈ ਹੋਈ ਭਾਈ, ਜਾਲੀ ਕਿਰਪਾਨ ਪਾਈ ਹੋਈ, ਤੇ ਕੋਈ ਅਮਨ ਨਹੀਂ ਛਕਿਆ। ਉਹ ਕਹਿੰਦਾ ਅਸੀਂ ਉਹ ਬੰਦਾ ਕਹਿੰਦੇ ਪਾਣੀਪਤ ਦਾ ਜਿਹੜਾ ਹੁਣ ਅੰਦਰ ਫੜਿਆ ਹੋਇਆ ਪਾਣੀਪਤ ਦਾ ਸਰ।
ਮਤਲਬ ਪੁਲਿਸ ਨੇ ਕਾਰਵਾਈ ਕਰ ਰਹੀ ਹੈ ਹੁਣ?
ਪੁਲਿਸ ਬਾਈ ਕਾਰਵਾਈ ਕਰ ਰਹੀ ਹੁਣ ਪਰਚੇ।
ਤੁਸੀਂ ਹਸਪਤਾਲ ਸੀ, ਹਸਪਤਾਲ?
ਹਾਂ, ਮੈਂ ਹੁਣ 6 ਫੇਸ ਤੋਂ ਹੁਣੀ ਆਇਆ।
ਕੀ ਕਹਿੰਦੇ ਉੱਥੇ?
ਉਹ ਮੈਨੂੰ ਕਹਿੰਦੇ ਤੂੰ ਇਹ ਪੁਲਿਸ ਦਾ ਸੁਨੇਹਾ ਆਊਗਾ, ਤੇ ਮੈਨੂੰ ਇਹਨਾਂ ਦਾ ਫੋਨ ਆਇਆ ਵੀ ਕਹਿੰਦੇ ਵੀ ਤੂੰ ਥਾਣੇ ਆ ਇੱਕ ਮਿੰਟ ਹਲੇ, ਹੁਣ ਪਰਚਾ ਕੱਟ ਰਹੇ ਨੇ ਸਰ।
MLR ਕੱਟੀ ਗਈ?
MLR ਕੱਟੀ ਗਈ ਸਰ। ਹਾਂ, ਲੁੱਟ ਸਰ 55,500 ਰੁਪਏ ਕੱਢਿਆ ਇਹਨਾਂ ਨੇ ਜੀ। ਮੇਰਾ ਮਨੀ ਟ੍ਰਾਂਸਫਰ ਤੇ ਕੰਮ ਮੇਰਾ 5 ਲੱਖ ਦਾ ਰੋਜ਼ ਮਨੀ ਟ੍ਰਾਂਸਫਰ ਹੁੰਦਾ ਆ। ਤੁਹਾਨੂੰ ਦਿਖਾ ਦਾਂ, ਗੱਲੇ 'ਤੇ ਵੀ ਹੱਥ ਪਾਇਆ ਇਹਨਾਂ ਨੇ।
ਲੈ ਗਏ ਉਹ?
ਨੇ ਦੌੜ ਗਏ ਜਦੀ।
ਨਾ, ਲੈ ਗਏ ਪੈਸੇ?
ਤਿੰਨ ਤਿੰਨ ਦਿਨ ਦੌੜ ਗਏ, ਇੱਕ ਫੜ ਲਿਆ ਜੀ।
ਪੈਸੇ ਲੈ ਗਏ?
ਪੈਸੇ ਲੈ ਗਏ ਸਰ, ਹਾਂਜੀ।
ਉਹ ਦਿਖਤਾ ਰਿਹਾ ਨਹੀਂ ਸੀਸੀਟੀਵੀ ਤੇ ਜਿਹੜਾ ਪੈਸੇ?
ਸਰ, ਸੀਟੀਸੀ ਉਹ ਆਂਦੇ ਨਹੀਂ, ਅੰਦਰ ਵੜ ਕੇ ਬਾਹਰ ਹੀ ਨਿਕਲ ਗਏ, ਮੇਰਾ ਗੱਲਾ ਹੀ ਬਾਹਰ ਹੀ ਹੈ ਜੀ। ਉਹਨਾਂ ਨੇ ਇਹੀ ਕਹਤੇ ਅਸੀਂ ਦੌੜ ਗਏ ਸਰ। ਸਰ, ਨਾਂਗ ਅਸੀਂ ਕਹਿੰਦੇ ਅਸੀਂ ਨਾਂਗ ਆਏ, ਨਾਂਗ ਅਸੀਂ। ਜਾਂ ਸਰ ਇੱਕ ਪਿੰਡ ਵਾਲੇ ਨੇ ਫੜਿਆ, ਸਾਰਾ ਪਿੰਡ ਇਕੱਠਾ ਹੋ ਗਿਆ। ਤਾਂ ਮਤਲਬ ਕਿ ਫਿਰ ਭਾਈ ਉਹ ਕਹਿੰਦਾ ਵੀ ਜਾਲੀ ਨਾਂਗ ਹੈ, ਨਾ ਉਹਦੇ ਕਛਹਿਰਾ ਪਾਇਆ ਹੋਇਆ, ਨਾ ਕੁਛ ਜੀ। ਦਿਨ ਦਿਹਾੜੇ ਗੁੰਡਾਗਰਦੀ, ਥੋੜੇ ਆਪਣੇ ਮਾਰਕੀਟ ਵੀ ਲੇਟ ਹੋ ਗਏ, ਉਹ ਚੱਕੀਆਂ ਤੱਕ ਦੌੜ ਕੇ ਗਏ ਨੇ ਸਰ, ਆਹ ਚਾਰ ਪੰਜ ਜਣੇ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਤਾਂ ਵੀ ਇਨਸਾਫ ਮੰਗਦਾ ਇਹਨਾਂ ਤੋਂ ਜੀ। ਇਹਨਾਂ ਨੇ ਬਾਈ ਇੱਕ ਰੋਡਾ ਹੈ ਮੁੰਡਾ, ਮੈਨੂੰ ਬਾਹਲਾ ਕੁੱਟਿਆ ਉਹਨੇ ਬਾਈ ਜੀ, ਆਹ ਦੇਖੋ ਸਜਾ ਕੇ ਗੇਰਤਾ ਮੈਨੂੰ। ਉਹ ਰੋਡਾ ਕਹਿੰਦਾ ਤੈਨੂੰ ਅਸੀਂ ਮਾਰਨਾ ਮਾਰਨਾ।
ਤੇ ਗੱਡੀ ਮੁੰਡੇ ਵੈਸੇ ਮੋਟਰਸਾਈਕਲ?
ਮੋਟਰਸਾਈਕਲ ਨਹੀਂ, ਮੋਟਰਸਾਈਕਲ ਦੌੜ ਗਈ। ਠੀਕ ਹੈ, ਪਿੱਛੇ ਮੋਟਰਸਾਈਕਲ ਖੜਾ ਹੈ ਜੀ।